ਇਹ ਇੱਕ ਪ੍ਰੋਸਟੇਟ ਗ੍ਰੰਥੀ ਦਾ ਪ੍ਰੋਬਲਮ ਹੈ। ਇਹ ਸਾਡੇ ਯੂਰੀਨਲ ਬਲੈਡਰ ਦੇ ਔਰ ਬਾਥਰੂਮ ਦੀ ਨਲੀ ਦੇ ਨਾਲ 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 ਹੁੰਦੀ ਹੈ ਔਰ ਇਹਦੇ 'ਚ ਜਦੋਂ ਸੂਜਨ ਆ ਜਾਂਦੀ ਆ, ਇਹ ਐਂ ਹੋ ਜਾਂਦੀ ਆ ਸੁੱਜ ਕੇ, ਸੁੱਜੀ ਹੋਈ ਪ੍ਰੋਸਟੇਟ ਹੈ ਜਿਹੜੀ ਬਹੁਤ ਤੰਗ ਕਰਦੀ ਹੈ, ਜਾਨ ਨਿਕਲਣ ਵਾਲੀ ਹੋ ਜਾਂਦੀ ਹੈ ਲੋਕਾਂ ਦੀ ਵੀ ਕੀ ਕਰੀਏ। ਪਰ ਇਹ ਬਿਮਾਰੀ ਇਦਾਂ ਦੀ ਆ, ਇਹਦਾ PSA test ਵੀ ਆ, ਕਰਾਉਂਦੇ ਰਹਿਣਾ ਚਾਹੀਦਾ। PSA test ਕਰਾਉਂਗੇ ਤਾਂ ਪਤਾ ਲੱਗਦਾ ਰਹਿੰਦਾ ਕਿ ਪ੍ਰੋਸਟੇਟ ਦੀ ਕੀ ਕੰਡੀਸ਼ਨ ਹੈ, ਕਿਹੜੀ ਗ੍ਰੇਡ ਆ। ਪਰ ਇਹਨੂੰ ਠੀਕ ਕਰਨ ਵਾਸਤੇ ਤੁਸੀਂ ਯਕੀਨ ਮੰਨੋ, ਇੱਕ ਤਾਂ ਪੁਨਰਨੋਵਾ ਰੱਬ ਦੀ ਦਿੱਤੀ ਬੜੀ ਵੱਡੀ ਦੇਣ ਆ, ਫਿਰ ਉਹਦੇ ਨਾਲ ਨਾਲ ਭਖੜਾ, ਭਖੜਾ ਜਿਹੜਾ ਹੁੰਦਾ ਆਪਣੇ ਆਮ ਖੜਾ, ਜਿਹਨੂੰ ਅਸੀਂ ਗੋਖਰੂ ਬੋਲਦੇ ਆ, ਕੰਡਿਆਂ ਵਾਲੇ ਛੋਟੇ ਛੋਟੇ, ਇਹ ਦੋ ਚੀਜ਼ਾਂ ਜਿਹੜੀਆਂ ਨੇ, ਇਹ ਕੈਂਸਰ ਤੇ ਪ੍ਰੋਸਟੇਟ। ਪ੍ਰੋਸਟੇਟ ਵੀ ਤਾਂ ਇੱਕ ਕੈਂਸਰ ਵਰਗੇ ਰੂਪ ਬਣ ਜਾਂਦਾ ਜੇ ਇਹਨੂੰ ਲੌਂਗ ਟਾਈਮ ਆਪਾਂ ਨਾ ਧਿਆਨ ਦੇਵਾਂਗੇ। ਤਾਂ ਇਹ ਜਿਹੜਾ ਦੋ ਚੀਜ਼ਾਂ ਨੇ, ਇਹਨੂੰ ਖਤਮ ਕਰ ਸਕਦੀਆਂ ਨੇ, ਪਰ ਕੌਣ ਕਰੇ ਬਈ? ਟਾਈਮ ਕਿਹਦੇ ਕੋਲ ਆ, ਹੈ ਨਾ? ਉਹਦੇ ਵਾਸਤੇ ਹੈ ਨਾ ਤੁਹਾਡਾ ਭਰਾ ਸੁਭਾਸ਼ ਗੋਇਲ।
ਸੋ ਅੱਜ ਗੱਲ ਮੇਲਸ ਦੀ ਪ੍ਰੋਬਲਮ ਜਿਹੜੀ ਪ੍ਰੋਸਟੇਟ, ਉਸ ਦੀ ਗੱਲ ਕਰਨ ਜਾ ਰਹੇ ਹਾਂ। ਹਾਲਾਂਕਿ ਅਸੀਂ ਕਈ ਵਾਰੀ ਫੀਮੇਲਸ ਦੇ ਕਈ ਹੈਲਥ ਇਸ਼ੂਜ਼ ਉੱਪਰ ਲਗਾਤਾਰ ਗੱਲ ਕਰਦੇ ਹਾਂ, ਪਰ ਇਸ ਪ੍ਰੋਬਲਮ ਦੇ ਉੱਪਰ ਵੀ ਗੱਲ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਟਾਈਮ ਦੇ ਨਾਲ ਨਾਲ ਇਹ ਪ੍ਰੋਬਲਮ ਵੀ ਮੇਲਸ ਦੇ ਵਿੱਚ ਬਹੁਤ ਜ਼ਿਆਦਾ ਦੇਖੀ ਜਾ ਰਹੀ ਹੈ। ਔਰ ਹੁੰਦਾ ਕੀ ਹੈ, ਕਈ ਵਾਰੀ ਜੋ ਮੇਲਸ ਹੁੰਦੇ ਨੇ ਉਹ ਆਪਣੇ ਤੌਰ ਤੇ ਹੀ ਕਿਸੇ ਨੂੰ ਪੁੱਛ ਕੇ ਜਾਂ ਕੁਝ ਅਜਿਹੇ ਚੀਜ਼ਾਂ ਖਾ ਪੀ ਕੇ ਕੋਸ਼ਿਸ਼ ਕਰਦੇ ਨੇ ਕਿ ਆਪਣੀ ਪ੍ਰੋਬਲਮ ਤੋਂ ਅਸੀਂ ਨਿਜਾਤ ਪਾ ਲਈਏ, ਪਰ ਸਹੀ ਢੰਗ ਨਾਲ ਸਹੀ ਸਮੇਂ ਤੇ ਇਲਾਜ ਕਰਾਉਣਾ ਇਸ ਦਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਅੱਗੇ ਵੱਧ ਕੇ ਇਹ ਹੋਰ ਵੀ ਗੰਭੀਰ ਰੂਪ ਲੈ ਸਕਦਾ ਹੈ। ਕਈ ਥਾਵਾਂ ਤੇ ਤਾਂ ਇਹ ਬਿਮਾਰੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਕੈਂਸਰ ਵੀ ਬਣ ਜਾਂਦਾ ਹੈ। ਸੋ ਸਮੇਂ ਤੇ ਸਹੀ ਇਲਾਜ ਤੁਹਾਨੂੰ ਕਰਨਾ ਚਾਹੀਦਾ ਹੈ ਤੇ ਇਸੇ ਲਈ ਅਸੀਂ ਜਦੋਂ ਆਯੁਰਵੇਦ ਦੀ ਗੱਲ ਕਰਦੇ ਹਾਂ ਤਾਂ ਹਮੇਸ਼ਾ ਹੀ ਹਰ ਬਿਮਾਰੀ ਦੇ ਵਿੱਚ ਆਯੁਰਵੇਦ ਜੋ ਹੈ ਪਹਿਲਾਂ ਬਿਮਾਰੀ ਦੀ ਜੜ੍ਹ ਤੇ ਪਹੁੰਚਦਾ ਹੈ, ਕਾਰਨ ਲੱਭਦਾ ਹੈ ਤੇ ਉਸਦਾ ਇਲਾਜ ਦਿੱਤਾ ਜਾਂਦਾ ਤਾਂ ਕਿ ਇਹ ਪਰੇਸ਼ਾਨੀ ਖਤਮ ਹੋਵੇ ਤੇ ਮੁੜ ਕੇ ਦੁਬਾਰਾ ਵੀ ਵਾਪਸ ਨਾ ਆਵੇ। ਸੋ ਪ੍ਰੋਸਟੇਟ ਬਿਮਾਰੀ ਦੀ ਆਪਾਂ ਜਦ ਗੱਲ ਕਰਦੇ ਹਾਂ ਤਾਂ ਗੱਲ ਆਪਾਂ ਇਲਾਜ ਦੀ ਵੀ ਕਰਨੀ ਹੈ, ਆਖਿਰ ਇਹ ਪ੍ਰੋਬਲਮ ਕਿਉਂ ਹੁੰਦੀ ਹੈ ਤੇ ਇਸ ਪ੍ਰੋਬਲਮ ਦੇ ਸਿੰਪਟਮਸ ਦੀ ਵੀ ਆਪਾਂ ਗੱਲ ਕਰਨੀ ਹੈ, ਤਾਂ ਕਿ ਸਾਰੇ ਸਮਝ ਸਕਣ ਕਿ ਅਗਰ ਤੁਹਾਨੂੰ ਇਸ ਤਰ੍ਹਾਂ ਦੇ ਕੋਈ ਸਿੰਪਟਮ ਆਪਣੀ ਬਾਡੀ ਵਿੱਚ ਫੀਲ ਹੋ ਰਹੇ ਨੇ ਤਾਂ ਤੁਸੀਂ ਇਸ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਹੈ, ਜ਼ਰੂਰ ਇੱਕ ਮਾਹਿਰ ਡਾਕਟਰ ਦੀ ਵੀ ਸਲਾਹ ਤੁਸੀਂ ਲਓ। ਔਰ ਅੱਜ ਦੀ ਵੀਡੀਓ ਦੇ ਵਿੱਚ ਤਾਂ ਆਪਾਂ ਇਸ ਇਲਾਜ ਉੱਪਰ ਗੱਲ ਕਰਾਂਗੇ ਹੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur ਤੇ ਅੱਜ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਕਿ ਆਖਿਰ ਇਹ ਪ੍ਰੋਸਟੇਟ ਦੀ ਪ੍ਰੋਬਲਮ ਕੀ ਹੁੰਦੀ ਹੈ, ਇਸ ਦੇ ਲੱਛਣ ਕੀ ਨੇ, ਇਸ ਦੇ ਸਿੰਪਟਮਸ ਕੀ ਨੇ, ਕਿਹੜੀ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਤੇ ਆਯੁਰਵੇਦ ਦੇ ਵਿੱਚ ਕਿਸ ਤਰ੍ਹਾਂ ਦਾ ਇਲਾਜ ਤੁਹਾਨੂੰ ਇਸ ਪ੍ਰੋਬਲਮ ਤੋਂ ਰਾਹਤ ਦਿਲਾ ਸਕਦਾ ਹੈ। ਤੇ ਇਸ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੇਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ ਸੁਭਾਸ਼ ਗੋਇਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਪ੍ਰੋਸਟੇਟ, ਗਦੂਦ ਵੱਧ ਜਾਣਾ, ਇਹ ਪੁਰਸ਼ਾਂ ਦਾ ਇੱਕ ਰੋਗ ਹੈ। ਗਦੂਦਾਂ ਦਾ ਰੋਗ ਜਾਂ ਪ੍ਰੋਸਟੇਟ ਗ੍ਰੰਥੀ ਦਾ ਵੱਧ ਜਾਣਾ, ਪ੍ਰੋਸਟੇਟ ਗ੍ਰੰਥੀ ਦੇ ਵਿੱਚ ਸੂਜਨ ਆ ਜਾਣਾ, ਜਾਂ ਬਾਰ-ਬਾਰ, ਇਹਦਾ ਲੱਛਣ ਪਤਾ ਕੀ ਹੈ, ਇਹਦਾ ਪਤਾ ਕਿਵੇਂ ਲੱਗਦਾ? ਬਾਰ-ਬਾਰ ਬਾਥਰੂਮ ਆਉਣਾ ਪਰ ਆਉਣਾ ਹੀ ਨਾ, ਜਾਂ ਬੂੰਦ-ਬੂੰਦ ਆਉਣਾ, ਅੰਡਰਵੀਅਰ ਗਿੱਲਾ ਰਹਿਣਾ, ਕਿਉਂਕਿ ਉਹ ਅੰਦਰ ਹੀ ਲੀਕ ਕਰਦਾ ਰਹਿਣਾ। ਇਹ ਇੱਕ ਪ੍ਰੋਸਟੇਟ ਗ੍ਰੰਥੀ ਦਾ ਪ੍ਰੋਬਲਮ ਹੈ। ਇਹ ਸਾਡੇ ਯੂਰੀਨਲ ਬਲੈਡਰ ਦੇ ਔਰ ਬਾਥਰੂਮ ਦੀ ਨਲੀ ਦੇ ਨਾਲ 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 ਹੁੰਦੀ ਹੈ ਔਰ ਇਹਦੇ 'ਚ ਜਦੋਂ ਸੂਜਨ ਆ ਜਾਂਦੀ ਆ, ਇਹ ਐਂ ਹੋ ਜਾਂਦੀ ਆ ਸੁੱਜ ਕੇ, ਸੁੱਜੀ ਹੋਈ ਪ੍ਰੋਸਟੇਟ ਹੈ ਜਿਹੜੀ ਬਹੁਤ ਤੰਗ ਕਰਦੀ ਹੈ, ਜਾਨ ਨਿਕਲਣ ਵਾਲੀ ਹੋ ਜਾਂਦੀ ਹੈ ਲੋਕਾਂ ਦੀ ਵੀ ਕੀ ਕਰੀਏ। ਪਰ ਇਹ ਬਿਮਾਰੀ ਇੱਦਾਂ ਦੀ ਆ, ਇਹਦਾ PSA test ਵੀ ਆ, ਕਰਾਉਂਦੇ ਰਹਿਣਾ ਚਾਹੀਦਾ। PSA test ਕਰਾਉਂਗੇ ਤਾਂ ਪਤਾ ਲੱਗਦਾ ਰਹਿੰਦਾ ਕਿ ਪ੍ਰੋਸਟੇਟ ਦੀ ਕੀ ਕੰਡੀਸ਼ਨ ਹੈ, ਕਿਹੜੀ ਗ੍ਰੇਡ ਆ। ਪਰ ਇਹਨੂੰ ਠੀਕ ਕਰਨ ਵਾਸਤੇ ਤੁਸੀਂ ਯਕੀਨ ਮੰਨੋ, ਇੱਕ ਤਾਂ ਪੁਨਰਨੋਵਾ, ਪੁਨਰਨੋਵਾ ਦੇ ਛੋਟੇ ਛੋਟੇ ਪੱਤੇ ਹੁੰਦੇ ਆ ਔਰ ਪੱਤਿਆਂ ਦੇ ਆਲੇ ਦੁਆਲੇ ਨਾ ਕਿਨਾਰੀ ਲਾਲ ਹੁੰਦੀ ਆ, ਹਰੇ ਪੱਤੇ, ਉਹਦੀ ਕਿਨਾਰੀ ਲਾਲ ਹੁੰਦੀ ਆ। ਆਪਣੇ ਵੱਟਾਂ ਤੇ ਆਮ ਹੀ ਖੜਾ, ਮਾੜਾ ਜਿਹਾ ਦੇਖੋ ਕਿਤੇ ਜਿੱਥੇ ਖਾਲੀ ਜਿਹੀ ਜਗ੍ਹਾ ਉੱਥੇ ਹੀ ਫੈਲਿਆ ਪਿਆ ਹੁੰਦਾ, ਧਰਤੀ ਨਾਲ ਚਿੰਬੜੀ ਹੋਈ ਬੇਲ ਹੈ, ਰੱਬ ਦੀ ਦਿੱਤੀ ਬੜੀ ਵੱਡੀ ਦੇਣ ਆ। ਫਿਰ ਉਹਦੇ ਨਾਲ ਨਾਲ ਭਖੜਾ, ਭਖੜਾ ਜਿਹੜਾ ਹੁੰਦਾ ਆਪਣੇ ਆਮ ਖੜਾ, ਜਿਹਨੂੰ ਅਸੀਂ ਗੋਖਰੂ ਬੋਲਦੇ ਆ, ਕੰਡਿਆਂ ਵਾਲੇ ਛੋਟੇ ਛੋਟੇ। ਇਹ ਦੋ ਚੀਜ਼ਾਂ ਜਿਹੜੀਆਂ ਨੇ, ਇਹ ਕੈਂਸਰ ਤੇ ਪ੍ਰੋਸਟੇਟ, ਪ੍ਰੋਸਟੇਟ ਵੀ ਤਾਂ ਇੱਕ ਕੈਂਸਰ ਵਰਗਾ ਹੀ ਰੂਪ ਬਣ ਜਾਂਦਾ ਜੇ ਇਹਨੂੰ ਲੌਂਗ ਟਾਈਮ ਆਪਾਂ ਨਾ ਧਿਆਨ ਦੇਵਾਂਗੇ। ਤਾਂ ਇਹ ਜਿਹੜਾ ਦੋ ਚੀਜ਼ਾਂ ਨੇ ਇਹਨੂੰ ਖਤਮ ਕਰ ਸਕਦੀਆਂ ਨੇ, ਪਰ ਕੌਣ ਕਰੇ ਬਈ, ਟਾਈਮ ਕਿਹਦੇ ਕੋਲ ਆ, ਹੈ ਨਾ? ਉਹਦੇ ਵਾਸਤੇ ਹੈ ਨਾ ਤੁਹਾਡਾ ਭਰਾ ਸੁਭਾਸ਼ ਗੋਇਲ, ਕਰਦਾ ਨਾ ਕੰਮ ਉਹਦੇ ਉੱਤੇ। ZX energy syrup ਆਪਣੀ ਗੂਗਲ ਤੇ ਜਾਇਓ, ਪਤਾ ਲੱਗੂਗਾ, ਜਾਂ ਸਿੱਧਾ ਹੀ ਲਿਖ ਲਓ ZX energy syrup, ਉਹੀ ਖੁੱਲੂਗਾ। ਕਿਉਂਕਿ ਇਹ ਐਸਾ ਪ੍ਰੋਡਕਟ ਬਣਿਆ ਕਿ ਸਾਡੇ ਵੈਦ ਜੀ ਜਿਹੜੇ ਹੈਗੇ ਆ, ਇਹ ਉਹਨਾਂ ਨੇ ਇੱਕ ਐਸੀ ਚੀਜ਼ ਰਚ ਦਿੱਤੀ ਆ, ਹੈ ਗ੍ਰੰਥ ਦਾ ਯੋਗ ਹੈ। ਬਸ ਤੁਹਾਨੂੰ ਮੈਂ ਦੱਸ ਦਵਾਂ, ਗ੍ਰੰਥ ਤੋਂ ਬਾਹਰ ਨਹੀਂ ਹੈਗਾ। ਸਾਡੇ ਵੈਦ ਜੀ ਕੋਈ ਉੱਪਰੋਂ ਚੱਕ ਕੇ ਨਹੀਂ ਲਿਆਏ ਪੇੜ ਤੋਂ ਤੋੜ ਕੇ, ਗ੍ਰੰਥ 'ਚ ਜੋ ਲਿਖਿਆ ਉਹਦੇ ਮੁਤਾਬਕ ਬਣਾਇਆ ਉਹਨਾਂ ਨੇ। ਔਰ ਫਾਇਦਾ ਇੰਨਾ, ਤੁਸੀਂ ਹੈਰਾਨ ਹੋ ਜਾਓਗੇ ਕਿ 4-5 ਦਿਨ 'ਚ ਹੀ ਦਵਾਈ ਇੰਨਾ ਅਸਰ ਕਿਵੇਂ ਕਰ ਸਕਦੀ ਆ, ਕਰਦੀ ਆ, ਬਹੁਤ ਵਧੀਆ ਅਸਰ ਕਰਦੀ। ਫਿਰ ਉਹਦੇ ਨਾਲ ਇੱਕ ਇਹ ਪੂਰੀ ਕਿੱਟ ਹੈ ਜਿਹਦੇ ਵਿੱਚ ਇੱਕ ਕੈਪਸੂਲ ਹੈ, ਇੱਕ ਗੋਲੀ ਹੈ, ਫਿਰ ਇੱਕ ਗੋਲੀ ਹੈ।
ਕਿਵੇਂ ਦੱਸਿਆ ਮੈਂ? ਇੱਕ ਕੈਪਸੂਲ ਹੈ, ਇੱਕ ਗੋਲੀ ਹੈ, ਫਿਰ ਇੱਕ ਗੋਲੀ ਹੈ, ਮਤਲਬ ਚਾਰ ਦਵਾਈਆਂ ਮੈਂ ਤੁਹਾਨੂੰ ਗਿਣਾ ਦਿੱਤੀਆਂ ਨੇ। ਇਹ ਚਾਰੋਂ ਟਰੀਟਮੈਂਟ ਜਿਹੜੇ ਨੇ, ਇਹਨੂੰ ਤੁਸੀਂ ਸਲੋਲੀ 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 ਲੈਂਦੇ ਰਹਿਣਾ, ਜਿੱਦਾਂ ਸਾਡੇ ਵੈਦ ਜੀ ਦੱਸਦੇ ਆ। ਤੁਸੀਂ ਦੇਖੋਗੇ ਦਿਨਾਂ 'ਚ ਹੀ ਫਰਕ ਪੈ ਗਿਆ। ਪਰ ਇਹ ਇੱਕ ਮਹੀਨੇ 'ਚ ਇਹ ਦਵਾਈ ਜਿਹੜੀ ਆ ਐਂ ਕਰ ਦਿੰਦੀ ਆ ਜਿਵੇਂ ਪ੍ਰੋਸਟੇਟ ਹੋਇਆ ਹੀ ਨਹੀਂ ਸੀ, ਅਸੀਂ ਤਾਂ ਠੀਕ ਸੀ। ਪਰ ਲਾਪਰਵਾਹੀ ਨਹੀਂ ਕਰਨੀ। ਸਾਡੇ ਵੈਦ ਜੀ ਵੀ ਇਹ ਗੱਲ ਕਹਿੰਦੇ ਆ, ਅਸੀਂ ਵੀ ਸਮਝਾਉਂਦੇ ਆ, ਸਾਡੇ EMPLOYEE ਵੀ ਸਮਝਾਉਂਦੇ ਆ, ਪਰਚੀ ਤੇ ਵੀ ਲਿਖਿਆ ਹੁੰਦਾ ਵੀ ਇਹ ਦਵਾਈ ਨੂੰ ਬਿਨਾਂ ਲੋੜ ਤੋਂ ਵੀ 6 ਮਹੀਨੇ ਕਰ ਲਿਓ, ਤਾਂ ਕਿ ਮੁੜ ਕੇ ਨਾ ਹੋਵੇ, ਪ੍ਰੋਸਟੇਟ ਦੀ ਬਿਮਾਰੀ ਜਿਹੜੀ ਆ ਦੁਬਾਰਾ ਨਾ ਹੋਵੇ। ਔਰ ਉਹਦੇ ਵਾਸਤੇ ਫਿਰ ਅਸੀਂ ਸਾਲ ਭਰ ਬੰਦੇ ਨੂੰ ਕਹਿੰਦੇ ਆ ਕਿ 11 ਵਿਨ ਕੈਪਸੂਲ ਖਾ ਲਓ, ਮਲਟੀ ਵਿਟਾਮਿਨ ਹੈ। ਔਰ ਇਹਦੇ ਵਿੱਚ ਕੀ ਆ? ਵੀਟ ਗ੍ਰਾਸ, ਮੋਰਿੰਗਾ, ਇਸ ਤਰ੍ਹਾਂ ਦੀਆਂ 11 ਚੀਜ਼ਾਂ ਪਾ ਕੇ ਇਹ ਬਣਿਆ ਹੋਇਆ 11 ਵਿਨ। ਬਾਡੀ ਨੂੰ ਤਾਕਤ ਵੀ ਦਿੰਦਾ, ਨਸਾਂ ਨੂੰ ਤਾਕਤ ਵੀ ਦਿੰਦਾ ਔਰ ਪ੍ਰੋਸਟੇਟ ਦੀ ਪ੍ਰੋਬਲਮ ਨੂੰ ਹੋਣ ਤੋਂ ਰੋਕ ਦਿੰਦਾ। ਜਿਨ੍ਹਾਂ ਮੇਰੀਆਂ ਮਾਤਾ ਭੈਣਾਂ ਨੂੰ ਮੀਨੋਪੌਜ਼ ਹੋ ਜਾਂਦਾ, ਮੈਂਸਸ ਪੀਰੀਅਡ ਬੰਦ ਹੋ ਜਾਂਦੇ ਨੇ, ਉਸ ਤੋਂ ਬਾਅਦ ਹੌਟ ਫਲਸ਼ ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਨਾਂ ਲਈ ਵੀ ਬਹੁਤ ਫਾਇਦੇਮੰਦ ਹੈ 11 ਵਿਨ ਕੈਪਸੂਲ। ਔਰ ਇਹ ਜਿਹੜੇ ਲੋਕੀ ਮੈਨੂੰ ਸਵਾਲ ਕਰਦੇ ਆ ਪ੍ਰੋਸਟੇਟ ਦੀ ਬਿਮਾਰੀ ਔਰ ਉਹਦਾ ਇਲਾਜ, ਤੁਹਾਨੂੰ ਮੈਂ ਦੱਸਤਾ ਕਿ ਵੈਦਵਾਨ ਕੰਪਨੀ ਦੇ ਵਿੱਚ ਕਿਸ ਤਰ੍ਹਾਂ ਕੀਤਾ ਜਾਂਦਾ, ਵਰਦਾਨ ਆਯੁਰਵੈਦਿਕ ਦੇ ਵੈਦ ਉਹਨੂੰ ਕਿਵੇਂ ਟਰੀਟ ਕਰਦੇ ਆ। ਪਰ ਜਿਹੜੇ ਲੋਕੀ ਇਹ ਕਹਿੰਦੇ ਆ ਵੀ ਸਾਨੂੰ ਤਾਂ ਇਹ ਹੈ ਨਹੀਂ ਸਰ, ਇਹ ਨਾ ਭੁੱਲੋ ਵੀ ਇਹ ਪੁਰਸ਼ਾਂ ਨੂੰ 40 ਸਾਲ ਤੋਂ ਬਾਅਦ ਉਮਰ ਦੇ ਵਿੱਚ ਕਿਸੇ ਵੀ ਟਾਈਮ ਆਪਣੇ ਘੇਰੇ 'ਚ ਲੈ ਸਕਦੀ ਹੈ, ਕਿਉਂਕਿ ਸਾਡਾ ਖਾਣ ਪਾਣ ਖਰਾਬ ਹੋ ਚੁੱਕਿਆ ਸੀ। ਕੋਸ਼ਿਸ਼ ਕਰਕੇ ਵੀ, ਨਾ ਚਾਹ ਕੇ ਵੀ ਅਸੀਂ ਆਰਗੈਨਿਕ ਫੂਡ ਨਹੀਂ ਲੈ ਸਕਦੇ, ਨਹੀਂ ਲੈ ਸਕਦੇ। ਜਿੰਨਾ ਮਰਜ਼ੀ ਤੁਸੀਂ ਕਹੋ ਘਰ ਦਾ ਦੁੱਧ ਹੈ ਜੀ, ਸਾਡੇ ਤਾਂ ਘਰ ਦਾ ਗੁੜ ਹੈ ਜੀ, ਅਸੀਂ ਤਾਂ ਘਰੇ ਘਲਾੜੀ 'ਚ ਕੱਢਦੇ ਹਾਂ। ਮਿਲਾਵਟ ਕਿੱਥੋਂ ਆ ਰਹੀ ਹੈ ਆਪਾਂ ਨੂੰ ਪਤਾ ਵੀ ਹੈ ਨਹੀਂ। ਜਦੋਂ ਬਾੜ ਖੇਤ ਨੂੰ ਖਾਂਦੀ ਹੈ ਨਾ, ਫਿਰ ਖੇਤ ਨੂੰ ਬਚਾਵੇ ਕੌਣ? ਤਾਂ ਇਸ ਕਰਕੇ ਸਰੀਰ ਦਾ ਪੋਸ਼ਣ ਕਰਨ ਵਾਲੀਆਂ ਚੀਜ਼ਾਂ ਹੀ ਜਦੋਂ ਸਰੀਰ ਨੂੰ ਖਰਾਬ ਕਰਨ ਲੱਗ ਜਾਣ ਤਾਂ ਸਮਝੋ ਕੁਝ ਵੀ ਹੋ ਸਕਦਾ। ਤਾਂ ਇਸ ਕਰਕੇ ਜਿਹੜਾ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਲਿਖੇ ਹੋਏ ਨੁਸਖੇ ਨੇ, ਉਹਨਾਂ ਦੇ ਮੁਤਾਬਕ ਬਣੀਆਂ ਹੋਈਆਂ ਦਵਾਈਆਂ ਨੇ ਔਰ ਜਿਹੜੀਆਂ ਕੰਪਨੀਆਂ ਬਣਾਉਂਦੀਆਂ ਨੇ, ਉਹਨਾਂ ਤੇ ਭਰੋਸਾ ਕਰਨਾ ਸਿੱਖੋ ਔਰ ਭਰੋਸਾ ਕਰੋ। ਮੈਨੂੰ 20-25 ਸਾਲ ਹੋ ਗਏ ਇਸ ਗੱਲ ਨੂੰ ਸਮਝੇ ਹੋਏ ਨੂੰ ਕਿ ਇੱਕ ਗੋਲੀ LB ਅੰਮ੍ਰਿਤ, ਆਯੁਰਵੇਦ ਦੇ ਗ੍ਰੰਥਿਕ ਯੋਗ ਦੇ ਵਿੱਚੋਂ ਲਿਆ ਹੋਇਆ ਨੁਸਖਾ ਹੈ LB ਅੰਮ੍ਰਿਤ, ਦੂਜੀ ਗੋਲੀ PC gold, ਦੋ ਗੋਲੀਆਂ ਬਾਬਿਓ ਧਿਆਨ ਰੱਖਿਓ, ਇਹ ਬੜੀ ਵਧੀਆ ਗੱਲ ਦੱਸਣ ਜਾ ਰਿਹਾ। ਇਹ ਦੋ ਗੋਲੀਆਂ ਐਲਬੀ ਅੰਮ੍ਰਿਤ ਤੇ ਪੀਸੀ ਗੋਲਡ ਮਿਲਣਗੀਆਂ ਆਨਲਾਈਨ ਹੀ, ਕਿਸੇ ਦੁਕਾਨ ਤੇ ਭਟਕਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਆਨਲਾਈਨ ਜਾ ਕੇ ਮਿਲਣਗੀਆਂ। ਵੈਬਸਾਈਟ ਤੁਹਾਡੇ ਅੱਗੇ ਲਿਖੀ ਆ, ਉਹ ਤੋਂ ਪਰਚੇਜ ਕਰ ਲਿਓ। ਬਹੁਤ ਹੀ ਸਸਤੀ ਔਰ ਬਹੁਤ ਹੀ ਵਧੀਆ ਚੀਜ਼ ਆ। ਤੁਸੀਂ ਰਾਤ ਨੂੰ ਪੀਓ ਪਊਆ, ਤੁਸੀਂ ਪੀਓ ਬੋਤਲ, ਤੁਸੀਂ ਪੀਓ ਦੋ ਬੋਤਲ, ਤੁਸੀਂ ਦਾਰੂ ਨਾ ਪੀਓ, ਤੁਸੀਂ ਅਨਾਪ ਸ਼ਨਾਪ ਜੋ ਵੀ ਖਾਂਦੇ ਹੋ, ਇਹ ਦੋ ਗੋਲੀਆਂ ਸਵੇਰੇ ਉੱਠ ਕੇ ਲੈਣੀਆਂ ਹੀ ਲੈਣੀਆਂ। ਬਾਊ ਜੀ ਮੈਨੂੰ 25 ਸਾਲ ਹੋ ਗਏ ਲੈਂਦੇ ਨੂੰ, ਨਾ ਤਾਂ ਬਾਡੀ ਦਾ ਕਦੇ weight ਵਧਿਆ, ਨਾ ਕੋਈ ਬਿਮਾਰੀ ਨੇੜੇ ਤੇੜੇ ਆ, ਨਾ ਕੋਈ ਚੁਸਤੀ ਫੁਰਤੀ 'ਚ ਫਰਕ ਹੈ। ਬਾਬਾ ਜੀ ਦੀ ਇੰਨੀ ਕਿਰਪਾ ਵੀ ਮੈਂ ਡੇਲੀ 13 ਘੰਟੇ ਬੈਠਦਾ ਕਲੀਨਿਕ ਤੇ। ਜਿਹੜੇ ਪੇਸ਼ੈਂਟ ਆਉਂਦੇ ਆ ਉਹਨਾਂ ਨੂੰ ਪਤਾ ਵੀ ਗੋਇਲ ਸਾਹਿਬ ਦੀ ਡਿਊਟੀ ਕਿੱਦਾਂ ਦੀ ਔਰ ਕਿੰਨੀ ਆ, ਔਰ ਵਿੱਚ ਦੀ ਇੱਕ ਅੱਧੀ ਵਾਰੀ ਬਾਥਰੂਮ ਲਈ ਉੱਠਦੇ ਹੋਵਾਂਗੇ, ਅਦਰਵਾਈਜ਼ ਉੱਠਦੇ ਹੀ ਨਹੀਂ, ਬੈਠਣਾ ਹੀ ਪੈਂਦਾ, ਕਿਉਂਕਿ ਇੰਨੀ ਲੰਬੀ ਲਾਈਨ ਹੁੰਦੀ ਹੈ ਸਵੇਰ ਤੋਂ ਸ਼ਾਮ ਤੱਕ ਲੋਕਾਂ ਦੀ। ਤਾਂ ਉਹ ਐਨਰਜੀ ਐਵੇਂ ਨਹੀਂ ਮਿਲੀ ਹੋਈ। 25 ਸਾਲ ਪਹਿਲਾਂ ਹੀ ਇਹ ਦੋ ਸ਼ੁਰੂ ਕਰਤੀਆਂ ਸੀ, ਇੱਕ ਐਲਬੀ ਅੰਮ੍ਰਿਤ ਹੈਂਡਮੇਡ ਦੇ, ਅੱਜ ਤੱਕ ਸਾਡੇ ਵੈਦ ਜੀ ਇਹਨੂੰ ਹੈਂਡਮੇਡ ਹੀ ਬਣਾਉਂਦੇ ਆ। ਔਰ ਸਾਡੇ ਹੈਂਡਮੇਡ ਬਣਾਉਣ ਵਾਲੇ ਪਹਿਲਾਂ ਦੋ ਕਾਰੀਗਰ ਸੀ, ਫਿਰ ਹੌਲੀ ਹੌਲੀ ਅਸੀਂ ਦੋ ਦੇ ਚਾਰ ਕੀਤੇ, ਚਾਰ ਦੇ ਅੱਠ ਕੀਤੇ, ਅੱਠ ਦੇ 16 ਕੀਤੇ, ਅੱਜ 160 ਕਾਰੀਗਰ ਨੇ ਜਿਹੜੇ ਗੋਲੀਆਂ ਦੀਆਂ ਬੱਟੀਆਂ ਵੱਟਦੇ ਰਹਿੰਦੇ ਆ ਬੈਠੇ ਹੱਥ ਨਾਲ। ਕੋਈ ਮਸ਼ੀਨ ਨਹੀਂ ਇਹਦੇ ਲਈ, ਇਹਦੇ ਲਈ ਮਸ਼ੀਨ ਕੰਮ ਕਰ ਹੀ ਨਹੀਂ ਸਕਦੀ। ਇਹ ਬਣਨੀ ਘੋਟਾ ਵੀ ਹੱਥ ਨਾਲ ਲੱਗਣਾ ਤੇ ਗੋਲੀ ਬੱਟੀ ਵੀ ਹੱਥ ਨਾਲ ਜਾਣੀ ਹੈ। ਜਦ ਤੱਕ ਜਾਨ ਹੈ ਜਹਾਨ ਹੈ, ਕਰਾਂਗੇ। ਇੱਕ ਐਲਬੀ ਅੰਮ੍ਰਿਤ, ਇੱਕ ਪੀਸੀ ਗੋਲਡ। ਪੀਸੀ ਗੋਲਡ ਦਾ ਵੀ ਉਹੀ ਰੋਲ ਆ। ਪੀਸੀ ਗੋਲਡ ਦੇ ਵਿੱਚ ਵੀ ਇਹ ਕਰਦੀਆਂ ਕੀ ਨੇ ਦੋਨੇ, ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਗੋਲੀ ਤੁਹਾਡੇ ਲੀਵਰ ਨੂੰ ਗਾਰਡ ਕਰਦੀ ਹੈ, ਦੂਜੀ ਗੋਲੀ ਤੁਹਾਡੇ ਪਾਚਨ ਤੰਤਰ ਤੇ ਨਾਭੀ ਔਰ ਬ੍ਰੇਨ ਦਾ, ਨਾਭੀ ਔਰ ਬ੍ਰੇਨ ਦਾ, ਦਿਮਾਗ ਦਾ ਤੇ ਧੁੰਨੀ ਦਾ ਸੂਤਰ ਸੈੱਟ ਕਰ ਦਿੰਦੀਆਂ ਨੇ। ਔਰ ਜ਼ਿੰਦਗੀ 'ਚ ਤੁਹਾਨੂੰ ਕਦੇ ਵੀ ਕੋਈ ਬਿਮਾਰੀ, ਕਦੇ ਵੀ ਚੁਸਤੀ ਫੁਰਤੀ, ਕਦੇ ਵੀ ਕੋਈ ਜ਼ਿਆਦਾ ਦਵਾਈਆਂ ਦੀ ਲੋੜ ਨਹੀਂ ਪੈਂਦੀ। ਇਹ ਜਿਹੜਾ ਸੀਗਾ ਪ੍ਰੋਸਟੇਟ ਦੀ ਗ੍ਰੰਥੀ ਵਾਸਤੇ ਟ੍ਰੀਟਮੈਂਟ ਮੈਂ ਤੁਹਾਨੂੰ ਦੱਸਿਆ। ਜਿਨ੍ਹਾਂ ਨੂੰ ਗਦੂਦਾਂ ਦੀ ਬਿਮਾਰੀ ਹੈ, ਗਦੂਦ ਵੱਧ ਜਾਂਦੇ ਆ, ਉਹ ਜਿਹੜੀ ਸਾਡੀ ਵੈਬਸਾਈਟ ਆ www.vaidwan.com ਤੇ ਜਾ ਕੇ ਪ੍ਰੋਸਟੇਟ ਦੇ ਜਿਹੜੇ ਸਾਡਾ ਚੈਪਟਰ ਆ ਉਹਨੂੰ ਖੋਲ੍ਹ ਲਓ, ਉਹਨੂੰ ਚੰਗੀ ਤਰ੍ਹਾਂ ਪੜ੍ਹੋ। ਉਹਦੇ ਤੇ ਹਰ ਭਾਸ਼ਾ, ਜਿਹੜੀ ਤੁਸੀਂ ਭਾਸ਼ਾ ਕਲਿੱਕ ਕਰੋਗੇ, ਕਿਸੇ ਮੁਲਕ 'ਚ ਬੈਠੇ ਹੋ, ਕੋਈ ਵੀ ਭਾਸ਼ਾ 'ਚ ਬੈਠੇ ਹੋ, ਹਰ ਭਾਸ਼ਾ ਦੇ ਵਿੱਚ ਉਹਦੇ ਵਿੱਚ ਹੈਗਾ, ਤੇ ਉਹਨੂੰ ਤੁਸੀਂ ਆਪਦੀ ਭਾਸ਼ਾ ਦੇ ਵਿੱਚ ਪੜ੍ਹੋ ਤੇ ਉਹਨੂੰ ਸਮਝੋ। ਉਸ ਤੋਂ ਬਾਅਦ ਥੱਲੇ ਫੋਨ ਨੰਬਰ ਵੀ ਹੈਗੇ, ਚਾਹੇ ਤਾਂ ਉਹਨੂੰ ਜਾ ਕੇ ਸਾਈਟ ਤੋਂ ਪਰਚੇਜ ਕਰ ਲਓ ਜਾਂ ਫਿਰ ਤੁਸੀਂ ਆ ਕੇ ਮਿਲੋ, ਮਿਲ ਕੇ ਇਸ ਟ੍ਰੀਟਮੈਂਟ ਨੂੰ ਸ਼ੁਰੂ ਕਰ ਸਕਦੇ ਹੋ। ਔਰ ਇਹ ਪ੍ਰੋਬਲਮ ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖਿਆ ਤਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਆਪਣੇ ਘਰੇ ਇਹ ਪ੍ਰੋਬਲਮ ਹੈਗੀ ਹੈ ਜਾਂ ਆਪਣੇ ਆਪ ਨੂੰ ਇਹ ਪ੍ਰੋਬਲਮ ਹੈਗੀ ਹੈ, ਤਾਂ ਇਹਦਾ ਸੋਲੂਸ਼ਨ ਜਿਹੜਾ ਸੀ ਮੈਂ ਤੁਹਾਨੂੰ ਦੱਸ ਦਿੱਤਾ।
ਸੋ ਮੈਨੂੰ ਪੂਰੀ ਉਮੀਦ ਹੈ ਕਿ ਜੋ ਜੋ ਗੱਲਾਂ ਸੁਭਾਸ਼ ਗੋਇਲ ਜੀ ਨੇ ਸਮਝਾਈਆਂ ਨੇ, ਤੁਸੀਂ ਸਾਰੇ ਹੀ ਇਹ ਗੱਲਾਂ ਸਮਝ ਚੁੱਕੇ ਹੋ ਔਰ ਇਹਨਾਂ ਨੂੰ ਤੁਸੀਂ ਇਹ ਜ਼ਰੂਰ ਸਮਝ ਗਏ ਹੋ ਕਿ ਅਗਰ ਕਿਸੇ ਦੇ ਵਿੱਚ ਵੀ ਇਸ ਤਰ੍ਹਾਂ ਦੇ ਸਿੰਪਟਮਸ ਨੇ ਤਾਂ ਤੁਸੀਂ ਇਹਨਾਂ ਗੱਲਾਂ ਨੂੰ ਹਲਕੇ ਵਿੱਚ ਨਹੀਂ ਲੈਣਾ ਹੈ। ਟਾਈਮਲੀ ਆਪਣਾ ਇੱਕ ਸਹੀ ਇਲਾਜ ਤੁਸੀਂ ਜ਼ਰੂਰ ਕਰਾਓ ਤਾਂ ਕਿ ਅੱਗੇ ਵਧਦੇ ਹੋਏ ਉਮਰ ਦੇ ਨਾਲ ਨਾਲ ਇਹ ਪ੍ਰੋਬਲਮ ਹੋਰ ਜ਼ਿਆਦਾ ਨਾ ਵੱਧ ਜਾਏ। ਤੇ ਕੋਈ ਤੁਸੀਂ ਹੋਰ ਸਵਾਲ ਹੋਣ ਜਾਂ ਜੋ ਇਹ ਦਵਾਈ ਦੀ ਗੱਲ ਕੀਤੀ ਜਾ ਰਹੀ ਹੈ, ਆਯੁਰਵੈਦਿਕ ਇਲਾਜ ਦੀ ਗੱਲ ਕੀਤੀ ਜਾ ਰਹੀ ਹੈ, ਇਸ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਜਿਹੜੇ ਪੂਰੀ ਵੀਡੀਓ ਦੇ ਵਿੱਚ ਨੰਬਰ ਚੱਲ ਰਹੇ ਸੀ, ਉਹਨਾਂ ਵਿੱਚੋਂ ਕਿਸੇ ਵੀ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜਾਂ ਫਿਰ www.vaidban.com website ਤੇ ਜਾ ਕੇ ਵੀ ਤੁਸੀਂ ਇਹ ਇਲਾਜ ਬਾਰੇ ਹੋਰ ਜਾਣ ਸਕਦੇ ਹੋ। ਕੋਈ ਸਵਾਲ ਹੋਣ ਤੁਹਾਡੇ, ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ ਜਾਂ ਫਿਰ ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com, ਇਸ ਦੇ ਉੱਪਰ ਮੈਨੂੰ ਵੀ ਤੁਸੀਂ ਈਮੇਲ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਪੇਜ ਨੂੰ ਅਗਰ ਤੁਸੀਂ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਇਸੇ ਤਰ੍ਹਾਂ ਨਾਲ ਅਸੀਂ ਸਿਹਤ ਨਾਲ ਜੁੜੀ ਹੋਰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।